ਆਈਆਈਟੀ ਰੋਪੜ ਨੇ ਆਪਣੇ ਸਥਾਈ ਕੈਂਪਸ ਦੇ ਵਿੱਚ ਆਪਣਾ 14ਵਾਂ ਸਾਲਾਨਾ ਕਨਵੋਕੇਸ਼ਨ ਕਰਵਾਇਆ। ਤੇ ਦੱਸ ਦਈਏ ਕਿ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਸਾਬਕਾ ਚੇਅਰਮੈਨ ਸ਼੍ਰੀਕਾਂਤ ਮਾਧਵ ਵੈਦਿਆ ਨੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਸ਼ਿਰਕਤ ਕੀਤੀ ਤੇ ਭਾਸ਼ਣ ਵੀ ਦਿੱਤਾ। ਆਈਆਈਟੀ ਰੋਪੜ ਦੇ ਡਾਇਰੈਕਟਰ ਪ੍ਰੋਫੈਸਰ ਰਾਜੀਵ ਅਹੂਜਾ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ ਹੈ, ਜਿਸ ਦੇ ਵਿੱਚ ਕੁੱਲ 720 ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ, ਜਿਸ ਦੇ ਵਿੱਚ 554 ਬੀਟੈਕ, 181 ਐਮਟੈਕ, 69 ਐਮਐਸਸੀ ਤੇ 114 ਪੀਐਚਡੀ ਤੇ ਦੋ ਬੀਟੈਕ ਐਮਟੈਕ ਦੋਹਰੀ ਡਿਗਰੀ ਸ਼ਾਮਲ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ ਗ੍ਰੈਜੂਏਟ ਵਿਦਿਆਰਥੀਆਂ ਦੀ ਗਿਣਤੀ ਦੱਸ ਦਈਏ ਕਿ 31.87% ਵਧੀ ਹੈ। ਤੇ ਇਸੇ ਦਰਮਿਆਨ ਸੰਸਥਾ ਨੇ ਉਦਯੋਗ ਅਕਾਦਮਿਕ ਤਾਲਮੇਲ ਨੂੰ ਮਜ਼ਬੂਤ ਕਰਨ ਦੇ ਲਈ ਦੋ ਰਣਨੀਤਿਕ ਪੋਰਟਲ ਵੀ ਲਾਂਚ ਕੀਤੇ ਨੇ।
ਨਮਸਕਾਰ ਸਾਥੀਓ, ਮੈਂ ਇਸ ਵੇਲੇ ਰੋਪੜ ਦੇ ਆਈਆਈਟੀ ਵਿਖੇ ਮੌਜੂਦ ਹਾਂ, ਜਿੱਥੇ ਅੱਜ ਡਿਗਰੀ ਵੰਡ, 14ਵਾਂ ਡਿਗਰੀ ਵੰਡ ਸਮਾਰੋਹ ਜਿਹੜਾ ਚੱਲ ਰਿਹਾ ਹੈ ਤੇ ਪੂਰੇ ਦੇਸ਼ ਭਰ ਦੇ ਜਿਹੜੇ ਸਟੂਡੈਂਟ ਇੱਥੇ ਜਿਹੜੇ ਡਿਗਰੀਆਂ ਲੈ ਕੇ ਅੱਜ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਾਣਗੇ। ਤੇ ਇਹ ਬਹੁਤ ਵੱਡਾ ਇੱਕ ਸਮਾਰੋਹ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ। ਬਿਲਕੁਲ ਅੱਜ ਪਤਾ ਨਹੀਂ ਬਹੁਤ ਸਾਰੇ ਬੱਚਿਆਂ ਨੂੰ ਜਿਹੜੀਆਂ ਉਹਨਾਂ ਦੀ ਡਿਗਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਆਈਆਈਟੀ ਏਸ਼ੀਆ ਦੀ ਇੱਕ ਬਹੁਤ ਵੱਡੀ ਸੰਸਥਾ ਹੈ ਜੋ ਕਿ ਰੋਪੜ ਦੇ ਵਿੱਚ ਇਸ ਵੇਲੇ ਇਹ ਸੰਸਥਾਨ ਬਣਿਆ ਹੋਇਆ ਹੈ। ਇੱਥੇ ਬਹੁਤ ਦੂਰ ਦੂਰ ਤੋਂ ਬੱਚੇ ਆ ਕੇ ਉੱਚ ਸਿੱਖਿਆ ਹਾਸਿਲ ਕਰਦੇ ਨੇ ਤੇ ਆਪਣੀ ਆਪਣੀ ਜਿਹੜੀ ਸਿੱਖਿਆ ਲਈ, ਸੇਵਾ ਲਈ, ਜਿਹੜੀ ਦੇਸ਼ ਦੀ ਸੇਵਾ ਲਈ ਜਾਂਦੇ ਨੇ।
The Institute Silver Medal for obtaining the highest CGPA amongst the post-graduating student of the Master of Technology 25 has been awarded to Manisha Das. In the year 2025 has been awarded to Saptarishi Das.
आपकी तरफ देखना होगा ना, प्रॉब्लम आपकी तरफ देखना।
हाँ, खड़े हो गए, पीछे चले जाइए।
ਆਈਆਈਟੀ ਰੋਪੜ ਨੇ ਆਪਣੇ ਸਥਾਈ ਕੈਂਪਸ ਦੇ ਵਿੱਚ ਆਪਣਾ 14ਵਾਂ ਸਾਲਾਨਾ ਕਨਵੋਕੇਸ਼ਨ ਕਰਵਾਇਆ। ਤੇ ਦੱਸ ਦਈਏ ਕਿ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਸਾਬਕਾ ਚੇਅਰਮੈਨ ਸ਼੍ਰੀਕਾਂਤ ਮਾਧਵ ਵੈਦਿਆ ਨੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਸ਼ਿਰਕਤ ਕੀਤੀ ਤੇ ਭਾਸ਼ਣ ਵੀ ਦਿੱਤਾ। ਆਈਆਈਟੀ ਰੋਪੜ ਦੇ ਡਾਇਰੈਕਟਰ ਪ੍ਰੋਫੈਸਰ ਰਾਜੀਵ ਅਹੂਜਾ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ ਹੈ, ਜਿਸ ਦੇ ਵਿੱਚ ਕੁੱਲ 720 ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ, ਜਿਸ ਦੇ ਵਿੱਚ 554 ਬੀਟੈਕ, 181 ਐਮਟੈਕ, 69 ਐਮਐਸਸੀ ਤੇ 114 ਪੀਐਚਡੀ ਤੇ ਦੋ ਬੀਟੈਕ ਐਮਟੈਕ ਦੋਹਰੀ ਡਿਗਰੀ ਸ਼ਾਮਲ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ ਗ੍ਰੈਜੂਏਟ ਵਿਦਿਆਰਥੀਆਂ ਦੀ ਗਿਣਤੀ ਦੱਸ ਦਈਏ ਕਿ 31.87% ਵਧੀ ਹੈ। ਤੇ ਇਸੇ ਦਰਮਿਆਨ ਸੰਸਥਾ ਨੇ ਉਦਯੋਗ ਅਕਾਦਮਿਕ ਤਾਲਮੇਲ ਨੂੰ ਮਜ਼ਬੂਤ ਕਰਨ ਦੇ ਲਈ ਦੋ ਰਣਨੀਤਿਕ ਪੋਰਟਲ ਵੀ ਲਾਂਚ ਕੀਤੇ ਨੇ।
ਨਮਸਕਾਰ ਸਾਥੀਓ, ਮੈਂ ਇਸ ਵੇਲੇ ਰੋਪੜ ਦੇ ਆਈਆਈਟੀ ਵਿਖੇ ਮੌਜੂਦ ਹਾਂ, ਜਿੱਥੇ ਅੱਜ ਡਿਗਰੀ ਵੰਡ, 14ਵਾਂ ਡਿਗਰੀ ਵੰਡ ਸਮਾਰੋਹ ਜਿਹੜਾ ਚੱਲ ਰਿਹਾ ਹੈ ਤੇ ਪੂਰੇ ਦੇਸ਼ ਭਰ ਦੇ ਜਿਹੜੇ ਸਟੂਡੈਂਟ ਇੱਥੇ ਜਿਹੜੇ ਡਿਗਰੀਆਂ ਲੈ ਕੇ ਅੱਜ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਾਣਗੇ। ਤੇ ਇਹ ਬਹੁਤ ਵੱਡਾ ਇੱਕ ਸਮਾਰੋਹ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ। ਬਿਲਕੁਲ ਅੱਜ ਪਤਾ ਨਹੀਂ ਬਹੁਤ ਸਾਰੇ ਬੱਚਿਆਂ ਨੂੰ ਜਿਹੜੀਆਂ ਉਹਨਾਂ ਦੀ ਡਿਗਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਆਈਆਈਟੀ ਏਸ਼ੀਆ ਦੀ ਇੱਕ ਬਹੁਤ ਵੱਡੀ ਸੰਸਥਾ ਹੈ ਜੋ ਕਿ ਰੋਪੜ ਦੇ ਵਿੱਚ ਇਸ ਵੇਲੇ ਇਹ ਸੰਸਥਾਨ ਬਣਿਆ ਹੋਇਆ ਹੈ। ਇੱਥੇ ਬਹੁਤ ਦੂਰ ਦੂਰ ਤੋਂ ਬੱਚੇ ਆ ਕੇ ਉੱਚ ਸਿੱਖਿਆ ਹਾਸਿਲ ਕਰਦੇ ਨੇ ਤੇ ਆਪਣੀ ਆਪਣੀ ਜਿਹੜੀ ਸਿੱਖਿਆ ਲਈ, ਸੇਵਾ ਲਈ, ਜਿਹੜੀ ਦੇਸ਼ ਦੀ ਸੇਵਾ ਲਈ ਜਾਂਦੇ ਨੇ।
The Institute Silver Medal for obtaining the highest CGPA amongst the postgraduating student of the Master of 2025 has been awarded to Manisha Das. In the year 2025 has been awarded to Saptarishi Das.
वो आपकी तरफ देखने लगे थे ना, प्रॉब्लम वो आपकी तरफ देख रहे हैं।
हाँ, खड़े हो गए, पीछे चले जाइए।
ਆਈਆਈਟੀ ਰੋਪੜ ਨੇ ਆਪਣੇ ਸਥਾਈ ਕੈਂਪਸ ਦੇ ਵਿੱਚ ਆਪਣਾ 14ਵਾਂ ਸਾਲਾਨਾ ਕਨਵੋਕੇਸ਼ਨ ਕਰਵਾਇਆ। ਤੇ ਦੱਸ ਦਈਏ ਕਿ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਸਾਬਕਾ ਚੇਅਰਮੈਨ ਸ਼੍ਰੀਕਾਂਤ ਮਾਧਵ ਵੈਦਿਆ ਨੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਸ਼ਿਰਕਤ ਕੀਤੀ ਤੇ ਭਾਸ਼ਣ ਵੀ ਦਿੱਤਾ। ਆਈਆਈਟੀ ਰੋਪੜ ਦੇ ਡਾਇਰੈਕਟਰ ਪ੍ਰੋਫੈਸਰ ਰਾਜੀਵ ਅਹੂਜਾ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ ਹੈ, ਜਿਸ ਦੇ ਵਿੱਚ ਕੁੱਲ 720 ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ, ਜਿਸ ਦੇ ਵਿੱਚ 554 ਬੀਟੈਕ, 181 ਐਮਟੈਕ, 69 ਐਮਐਸਸੀ ਤੇ 114 ਪੀਐਚਡੀ ਤੇ ਦੋ ਬੀਟੈਕ ਐਮਟੈਕ ਦੋਹਰੀ ਡਿਗਰੀ ਸ਼ਾਮਲ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ ਗ੍ਰੈਜੂਏਟ ਵਿਦਿਆਰਥੀਆਂ ਦੀ ਗਿਣਤੀ ਦੱਸ ਦਈਏ ਕਿ 31.87% ਵਧੀ ਹੈ। ਤੇ ਇਸੇ ਦਰਮਿਆਨ ਸੰਸਥਾ ਨੇ ਉਦਯੋਗ ਅਕਾਦਮਿਕ ਤਾਲਮੇਲ ਨੂੰ ਮਜ਼ਬੂਤ ਕਰਨ ਦੇ ਲਈ ਦੋ ਰਣਨੀਤਿਕ ਪੋਰਟਲ ਵੀ ਲਾਂਚ ਕੀਤੇ ਨੇ।
ਨਮਸਕਾਰ ਸਾਥੀਓ, ਮੈਂ ਇਸ ਵੇਲੇ ਰੋਪੜ ਦੇ ਆਈਆਈਟੀ